ਸਤਿ ਸ਼੍ਰੀ ਅਕਾਲ ਜੀ, ਮੈਂ satvir kaur ਤੁਹਾਡਾ YouTube channel ਤੇ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਮਸਲੀਨ ਦੇ ਸੂਟ, ਜਿਹਦੇ ਵਿੱਚ ਦੁਪੱਟੇ ਨਾਲ ਰਹਿਣਗੇ। ਗਲੇ ਦੇ ਉੱਪਰ ਵਰਕ ਹੋਇਆ ਹੋਇਆਗਾ ਤੇ ਦੁਪੱਟੇ ਵੀ ਨਾਲ ਵਰਕ ਵਾਲੇ ਰਹਿਣਗੇ। ਸੋ ਜੇ ਕਿਸੇ ਭੈਣ ਨੇ ਬਾਏ ਕਰਨਾ ਹੋਵੇ ਤਾਂ ਉਹ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਨੇ। ਇਸ ਤੋਂ ਇਲਾਵਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤਾਂ ਕਿ ਅਸੀਂ ਹੋਰ ਵਧੀਆ ਵਧੀਆ ਸੂਟ ਆ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਹਾਂਜੀ, ਪਹਿਲਾ ਆਪਣੇ ਕੋਲ ਕਲਰ ਹੈਗਾ ਬਲੈਕ। ਇਹਦੇ ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੈਗਾ ਸਾਰੇ ਤੇ, ਬਹੁਤ ਹੀ ਪਿਆਰੇ ਕਲਰ ਲੱਗੇ ਹੋਏ ਹੈਗੇ, ਬਹੁਤ ਹੀ ਪਿਆਰਾ ਕਲਰ ਲੱਗਦਾ ਹੈਗਾ। ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਵਧੀਆ ਆਈ ਹੋਈ ਹੈ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋਗੇ। ਇਹ ਨੈਕ ਦੇ ਉੱਪਰ ਆਊਗਾ। ਇਸ ਤੋਂ ਇਲਾਵਾ ਇਹਦੇ ਵਿੱਚ ਬੂਟੀਆਂ ਨੇ ਸਾਰੇ ਘੇਰੇ ਦੇ ਉੱਪਰ ਇਸ ਤਰ੍ਹਾਂ ਬਣੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਇਹ ਪਿਓਰ ਮਸਲੀਨ ਦਾ ਸੂਟ ਹੈਗਾ, ਆਲ ਓਵਰ ਕੱਪੜਾ ਰਹੂਗਾ ਪੂਰਾ। ਦੁਪੱਟਾ ਇਹਦੇ ਨਾਲ ਔਰਗੈਂਜਾ ਦਾ ਆਊਗਾ। ਆਹ ਦੇਖੋ, ਫੋਰ ਕਾਰਨਰ ਤੇ ਦੁਪੱਟੇ ਦੇ ਇਸ ਤਰ੍ਹਾਂ ਕੱਟ ਵਰਕ ਹੋਇਆਗਾ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਤੇ ਚਾਰੇ ਪਾਸੇ ਇਹਦੇ ਸਕੈਲਪਿੰਗ ਹੋਈ ਹੈਗੀ। ਜੇ ਕਿਸੇ ਵੀ ਭੈਣ ਨੇ ਸੂਟ ਬਾਏ ਕਰਨਾ ਹੋਵੇ ਤਾਂ ਉਹ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਸੈਕਿੰਡ ਕਲਰ ਆਪਣੇ ਕੋਲ ਇਹ ਆ ਗਿਆ ਆਫ ਵਾਈਟ। ਇਹਦੇ ਵਿੱਚ ਦੋ ਹੀ ਕਲਰ ਹੈਗੇ, ਇੱਕ ਬਲੈਕ ਤੇ ਇੱਕ ਆਫ ਵਾਈਟ। ਇਹ ਵੀ ਮਸਲੀਨ ਦਾ ਸੂਟ ਹੈਗਾ, ਮੈਨੂੰ ਤਾਂ ਇਹ ਬਹੁਤ ਪਿਆਰਾ ਲੱਗਦਾ ਹੈਗਾ, ਵਾਈਟ ਦੇ ਵਿੱਚ ਬਣਿਆ ਹੋਇਆ। ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਬੂਟੀਆਂ ਆਉਣਗੀਆਂ ਤੇ ਨਾਲ ਇਹ ਲੇਸਿਸ ਲੱਗੀ ਹੋਈ ਹੈਗੀ ਇਸ ਤਰ੍ਹਾਂ। ਤੇ ਕੱਟ ਵਰਕ ਦਾ ਇਹਦਾ ਦੁਪੱਟਾ ਆਊਗਾ ਇਸ ਤਰ੍ਹਾਂ ਫੋਰ ਕਾਰਨਰ ਤੇ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ ਇਸ ਤਰ੍ਹਾਂ। ਔਰਗੈਂਜਾ ਦਾ ਦੁਪੱਟਾ ਇਹਦਾ ਵੀ ਨਾਲ, ਦੇਖ ਸਕਦੇ ਹੋ ਕੰਮ ਤੁਸੀਂ ਕਿੰਨੀ ਸਫਾਈ ਨਾਲ ਹੋਇਆ ਹੋਇਆ ਹੈਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ ਸੂਟ ਆ ਜਿਹੜੇ ਉਹ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਪੂਰਾ ਸੂਟ। ਇੱਕ ਆਪਣੇ ਕੋਲ ਇਹ ਸੂਟ ਨੇ, ਇਹਦੇ ਵਿੱਚ ਪਹਿਲਾ ਕਲਰ ਹੈਗਾ ਗਾਜਰੀ ਪਿੰਕ। ਇਹਦੇ ਵੀ ਗਲੇ ਦੇ ਉੱਪਰ ਉਸ ਤਰ੍ਹਾਂ ਹੀ ਵਰਕ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਵਰਕ ਹੈ, ਕਿੰਨਾ ਨੀਟ ਐਂਡ ਕਲੀਨ ਹੈਗਾ।
ਘੇਰੇ ਦੇ ਉੱਪਰ ਉਸੇ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ, ਜਿਵੇਂ ਆਪਾਂ ਤੁਹਾਨੂੰ ਪਹਿਲੇ ਸੂਟ ਦਿਖਾਏ ਹੈਗੇ। ਬਟ ਇਹਦਾ ਦੁਪੱਟਾ ਜਿਹੜਾ ਉਹਦੇ ਜ਼ਿਆਦਾ ਵਰਕ ਹੋਇਆਗਾ, ਸਾਈਡਾਂ ਤੇ ਇਹ ਵਾਲਾ ਵਰਕ ਆਏਗਾ ਇਹਦੇ, ਦੇਖ ਸਕਦੇ ਹੋ ਤੁਸੀਂ। ਆ ਨਾਲ ਲੇਸ ਲੱਗੀ ਹੋਈ ਹੈਗੀ। ਆ ਦੇਖੋ, ਦੁਪੱਟਾ ਪੂਰਾ ਖੁੱਲਾ ਡੁੱਲਾ ਇਹਦਾ, ਐ ਨਹੀਂ ਹੈਗਾ ਵੀ ਦੁਪੱਟਾ ਬਹੁਤ ਛੋਟਾ ਹੈ। ਸੈਕਿੰਡ ਕਲਰ ਆਪਣੇ ਕੋਲ ਇਹ ਵਾਲਾ ਆ ਗਿਆ। ਇਹ ਪਰਪਲ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਕਲਰ ਹੈ ਇਹ। ਦੇਖ ਸਕਦੇ ਹੋ ਤੁਸੀਂ ਇਹਦੇ ਗਲੇ ਦੇ ਉੱਪਰ ਵਰਕ, ਬਹੁਤ ਹੀ ਪਿਆਰਾ ਵਰਕ। ਆਪਾਂ ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ। ਘੇਰੇ ਦੇ ਉੱਪਰ ਉਸੇ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਆ ਇਹਦਾ ਦੁਪੱਟਾ ਹੋਊਗਾ ਔਰਗੈਂਜ਼ਾ ਦਾ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਉੱਪਰ ਇਹਦੇ ਜ਼ਿਆਦਾ ਵਰਕ ਹੈਗਾ। ਇਹ ਇਹਦੇ ਕੰਨੀਆਂ ਤੇ ਆਊਗਾ, ਆਹ ਸਾਈਡਾਂ ਤੇ ਆਊਗੀ ਲੇਸ ਆਹ ਵਾਲੀ। ਬਹੁਤ ਹੀ ਵਧੀਆ ਮਸਲੀਨ ਹੈ, ਤੁਸੀਂ ਦੇਖ ਸਕਦੇ ਹੋਗੇ। ਦੁਪੱਟਾ ਵੀ ਇਹਦਾ ਪੂਰਾ ਖੁੱਲਾ ਡੁੱਲਾ ਹੈਗਾ, ਇਹ ਨਹੀਂ ਹੈਗਾ ਵੀ ਦੁਪੱਟਾ ਇਹਦਾ ਛੋਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੀਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਇਹ ਆ ਗਿਆ। ਇਹ ਗ੍ਰੀਨ ਸੀ ਗ੍ਰੀਨ ਕਲਰ ਹੈਗਾ, ਦੇਖ ਸਕਦੇ ਹੋ ਤੁਸੀਂ। ਨੈਕ ਦੇ ਉੱਪਰ ਵਰਕ, ਇਸ ਤਰ੍ਹਾਂ ਘੇਰੇ ਦੇ ਉੱਪਰ ਬੂਟੀਆਂ ਬਣੀਆਂ ਹੋਈਆਂ ਸਾਰੇ। ਲੈਂਥ ਦੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਇਹਦੇ ਨੈਕ ਤੇ ਵਰਕ ਹੋਇਆ, ਥੱਲੇ ਸਿਰਫ ਬੂਟੀਆਂ ਹੀ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ ਐਵੇਂ। ਆ ਇਹਦਾ ਦੁਪੱਟਾ ਆਊਗਾ, ਔਰਗੈਂਜਾ ਦੇ ਵਿੱਚ ਦੁਪੱਟਾ ਇਹਦਾ ਬਣਿਆ ਹੋਇਆ। ਇਹ ਵੀ ਪੂਰਾ ਪੰਜ ਮੀਟਰ ਸੂਟ ਆਊਗਾ ਆਲ ਓਵਰ। ਜੇ ਕਿਸੇ ਵੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਨੇ। ਇੱਕ ਆਪਣੇ ਕੋਲ ਇਹ ਕਲਰ ਇਹਦੇ ਵਿੱਚ ਮਸਟਰਡ ਸ਼ੇਡ ਹੈਗਾ, ਇਹ ਬਹੁਤ ਹੀ ਪਿਆਰਾ ਸ਼ੇਡ ਹੈਗਾ ਇਹ, ਦੇਖ ਸਕਦੇ ਹੋ ਤੁਸੀਂ। ਇਹਦੇ ਵੀ ਘੇਰੇ ਦੇ ਉੱਪਰ ਵਰਕ ਬਿਲਕੁਲ ਨੀਟ ਐਂਡ ਕਲੀਨ ਹੈਗਾ। ਨੈਕ ਦੇ ਉੱਪਰ ਵਰਕ ਆਏਗਾ ਇਹ, ਘੇਰੇ ਦੇ ਉੱਪਰ ਇਸ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ। ਇਹ ਇਹਦਾ ਦੁਪੱਟਾ ਆਊਗਾ। ਬਹੁਤ ਹੀ ਪਿਆਰੇ ਸੂਟ ਨੇਗੇ, ਪੂਰਾ ਪੰਜ ਮੀਟਰ ਕੱਪੜਾ ਰਹੂਗਾ, ਮਸਲੀਨ ਦੇ ਵਿੱਚ ਹੈ ਇਹ। ਜੇ ਕਿਸੇ ਵੀ ਭੈਣ ਨੇ ਬਾਈ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹਨ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।